Congress party, Congress party, Shri Vijender Singla. ਸੋ ਲਓ ਜੀ, ਸਰਦਾਰ ਚਰਨ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ, ਤੁਹਾਡੇ ਨਾਲ ਵਿਚਾਰ ਸਾਂਝੇ।
ਪਰਮ ਸਤਿਕਾਰਯੋਗ ਸ੍ਰੀ ਵਿਜੇਂਦਰ ਸਿੰਗਲਾ ਜੀ, ਸਾਰੇ ਹੀ ਇਲਾਕੇ ਦੀ ਕਰੀਮ, ਇਲਾਕੇ ਦੇ ਲੀਡਰ ਸਾਹਿਬਾਨ, ਪੰਚ ਸਰਪੰਚ ਸਾਹਿਬਾਨ, ਸਾਰੇ ਪਤਵੰਤੇ ਸੱਜਣੋ, ਸਤਿਕਾਰਯੋਗ ਬਜ਼ੁਰਗੋ, ਬੀਬੀਓ, ਭੈਣੋ, ਨੌਜਵਾਨ ਵੀਰੋ, ਮੈਨੂੰ ਬੜੀ ਖੁਸ਼ੀ ਹੈ ਕਿ ਅੱਜ ਤੁਸੀਂ ਸ੍ਰੀ ਵਿਜੇਂਦਰ ਸਿੰਗਲਾ ਜੀ ਦਾ ਬਹੁਤ ਹੀ ਗਰਮਜੋਸ਼ੀ ਦੇ ਨਾਲ ਪਹਿਲਾਂ ਮੋਰਿੰਡਾ ਵਿਖੇ ਪਹਿਲਾਂ ਮੋਰਿੰਡਾ ਵਿਖੇ ਤੇ ਹੁਣ ਇੱਥੇ ਚਮਕੌਰ 'ਚ ਬਹੁਤ ਵੱਡਾ ਸਵਾਗਤ ਕੀਤਾ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਤੁਸੀਂ ਅੱਜ ਇੱਥੇ ਵਿਜੇਂਦਰ ਸਿੰਗਲਾ ਜੀ ਨੂੰ ਸਵਾਗਤ ਕਰਨ ਲਈ ਚੱਲ ਕੇ ਆਏ ਹੋ। ਇਹ ਉਹ ਵਿਜੇਂਦਰ ਸਿੰਗਲਾ ਜੀ ਹੈ ਜਿਹੜੇ ਕਿ ਪੀਡਬਲਯੂਡੀ ਦੇ ਮੰਤਰੀ ਰਹੇ ਹੈ ਮੇਰੇ ਨਾਲ। ਜਦੋਂ ਮੈਂ ਮੰਤਰੀ ਸੀ ਟੈਕਨੀਕਲ ਐਜੂਕੇਸ਼ਨ, ਤਾਂ ਇਹ ਪੀਡਬਲਯੂਡੀ ਦੇ ਮੰਤਰੀ ਸੀ। ਜਦੋਂ ਮੈਂ ਮੁੱਖ ਮੰਤਰੀ ਬਣਿਆ ਤਾਂ ਵੀ ਇਹ ਪੀਡਬਲਯੂ ਦੇ ਪੀਡਬਲਯੂਡੀ ਦੇ ਮੰਤਰੀ ਰਹੇ ਹੈ। ਇਸ ਤੋਂ ਇਲਾਵਾ ਪਹਿਲਾਂ ਇਸ ਸੰਗਰੂਰ ਤੋਂ ਮੈਂਬਰ ਪਾਰਲੀਮੈਂਟ ਰਹੇ ਹੈ। ਇਹਨਾਂ ਦੇ ਪਿਤਾ ਜੀ ਪਟਿਆਲੇ ਤੋਂ ਐਮਐਲਏ ਰਹੇ, ਮੰਤਰੀ ਰਹੇ, ਐਮਪੀ ਵੀ ਬਣੇ ਉੱਥੇ ਤੇ। ਇੱਕ ਬਹੁਤ ਹੀ ਪੰਜਾਬ ਦਾ ਮੰਨਿਆ ਪਰਮੰਨਿਆ ਪਰਿਵਾਰ ਹੈ, ਜਿਨ੍ਹਾਂ ਨੇ ਨੇਕ ਨੀਤੀ ਨਾਲ, ਇਮਾਨਦਾਰੀ ਦੇ ਨਾਲ ਪੰਜਾਬ ਦੇ ਲੋਕਾਂ ਦੀ ਸੇਵਾ ਕੀਤੀ ਹੈ। ਸਿੰਗਲਾ ਜੀ ਨੇ ਸੰਗਰੂਰ ਵਿੱਚ ਐਮਪੀ ਬਣ ਕੇ ਬਹੁਤ ਵੱਡੇ ਪੱਧਰ ਦੇ ਪ੍ਰੋਜੈਕਟ ਉੱਥੇ ਲੈ ਕੇ ਆਂਦੇ। ਉੱਥੇ ਪੀਜੀਆਈ ਦੇ ਬਰਾਬਰ ਦਾ ਹਸਪਤਾਲ ਲੈ ਕੇ ਆਂਦਾ ਤੇ ਕੈਂਸਰ ਹਸਪਤਾਲ ਲੈ ਕੇ ਆਂਦਾ।
ਜੁਆਇਨਿੰਗ ਕਵਰ ਕਰਨੀ ਹੈ।
ਜਿੱਥੇ ਵੀ ਇਹ ਜਿਸ ਮਹਿਕਮੇ ਵਿੱਚ ਵੀ ਰਹੇ, ਉੱਥੇ ਡਿਵੈਲਪਮੈਂਟ ਕਰਾਈ। ਮੈਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਅੱਜ ਜੇ ਚਮਕੌਰ ਸਾਹਿਬ ਹਲਕੇ ਸੜਕਾਂ ਦਾ ਜਾਲ ਵਿਛਿਆ, ਸਾਰੀਆਂ ਸੜਕਾਂ ਜੇ ਅੱਜ ਚੌੜੀਆਂ ਹੋਈਆਂ, ਤਾਂ ਉਹਦੇ ਵਿੱਚ ਵਿਜੇ ਇੰਦਰ ਸਿੰਗਲਾ ਜੀ ਦਾ ਹੀ ਯੋਗਦਾਨ ਹੈ।
ਆਪਣੇ ਸੜਕੇ ਹਲਕੇ ਦੀ ਕੋਈ ਵੀ ਸੜਕ, ਚਾਹੇ ਉਹ ਖੇਤਾਂ ਨੂੰ ਜਾਂਦੀ ਹੈ, ਕੋਈ ਵੀ ਰਸਤਾ ਕੱਚਾ ਨਹੀਂ ਰਿਹਾ ਪਿਛਲੇ ਪੰਜ ਸਾਲਾਂ ਦੇ ਵਿੱਚ। ਇਹ ਸਿੰਗਲਾ ਜੀ ਦਾ ਯੋਗਦਾਨ ਹੈ। ਮੋਰਿੰਡੇ ਤੋਂ ਲੈ ਕੇ ਚਮਕੌਰ ਸਾਹਿਬ ਤੱਕ, ਚਮਕੌਰ ਸਾਹਿਬ ਤੋਂ ਲੈ ਕੇ ਬੇਲੇ ਤੱਕ ਇਹਨਾਂ ਨੇ ਪੈਂਤੀ ਕਰੋੜ ਰੁਪਇਆ ਪਾਸ ਕਰਕੇ ਸੜਕ ਨੂੰ ਚੌੜਾ ਕਰਨ ਦਾ ਪਾਸ ਕੀਤਾ, ਜਿਹਦੇ ਨਾਲ ਇਹ ਸੜਕ ਚੌੜੀ ਹੋਈ ਹੈ। ਮੈਂ ਧੰਨਵਾਦ ਕਰਨਾ ਚਾਹੁੰਦਾ ਇਹਨਾਂ ਦਾ। ਐਸੀ ਬੜਾ ਜੱਦੋ ਜਹਿਦ ਤੇ ਸੰਘਰਸ਼ ਕਰਕੇ ਇਹ ਜਿਹੜਾ ਦਰਿਆ ਹੈ, ਇਸ ਤੇ ਪੁਲ ਪਾਸ ਕੀਤਾ। ਇੱਕ ਸੌ ਪੰਦਰਾਂ ਕਰੋੜ ਰੁਪਇਆ ਇਹਨਾਂ ਨੇ ਸਾਨੂੰ ਪਾਸ ਕਰਕੇ ਦਿੱਤਾ, ਜਿਹਦਾ ਆਪਾਂ ਨੇ ਨੀਂਹ ਪੱਥਰ ਰੱਖਿਆ, ਟੈਂਡਰ ਲੱਗ ਗਿਆ, ਕੰਮ ਸ਼ੁਰੂ ਕਰਾਤਾ, ਲੇਕਿਨ ਬਾਅਦ ਦੇ ਵਿੱਚ ਇਹ ਸਰਕਾਰ ਵਾਲੇ ਸਮਾਨ ਚੱਕ ਕੇ ਲੈ ਗਏ। ਅੱਜ ਤੱਕ ਇਹਨਾਂ ਨੇ ਸ਼ੁਰੂ ਨਹੀਂ ਕੀਤਾ, ਲੇਕਿਨ ਉਹ ਪਾਸ ਹੋਇਆ ਹੋਇਆ ਹੈ, ਇੱਕ ਨਾ ਇੱਕ ਦਿਨ ਬਣਨਾ ਹੈ। ਆ ਝਾੜੂ ਵਾਲਿਆਂ ਦੀ ਸਰਕਾਰ ਪਾਸੇ ਹੋ ਜਾਏ, ਜਿਹੜੀ ਕਿ ਆ ਚਾਰ ਤਰੀਕ ਤੇ ਬਾਅਦ ਪਾਸੇ ਹੋ ਜਾਣੀ ਹੈ, ਉਸ ਤੋਂ ਬਾਅਦ ਹੀ ਆਪਾਂ ਪੁਲ ਬਣਾਉਣਾ ਹੈ। ਮੈਂ ਰਿਣੀ ਇਹਨਾਂ ਦਾ, ਜਿਨ੍ਹਾਂ ਨੇ ਮੇਰੀ ਬੇਨਤੀ ਤੇ ਇਹ ਪੁਲ ਪਾਸ ਕੀਤਾ ਸੀ, ਨੀਂਹ ਪੱਥਰ ਆ ਕੇ ਮੇਰੇ ਨਾਲ ਆਪ ਰੱਖ ਕੇ ਗਏ। ਇੱਕ ਨਹਿਰ ਤੇ ਜਿਹੜਾ ਪੁਲ ਹੈ ਉਹ ਛੋਟਾ ਹੈ, ਉਹਦੇ ਬਰਾਬਰ ਵੀਹ ਕਰੋੜ ਰੁਪਈਆ ਇਹਨਾਂ ਨੇ ਪਾਸ ਕੀਤਾ ਹੋਇਆ ਪੁਲ ਲਾਉਣ ਵਾਸਤੇ, ਜਿਹੜਾ ਕਿ ਸਰਕਾਰ ਨੇ ਰੋਕਿਆ ਹੋਇਆ। ਤੁਸੀਂ ਕੋਈ ਸੜਕ ਮੇਨ ਲੈ ਲਓ ਆਪਣੇ ਇਲਾਕੇ ਦੀ, ਉਹ ਆਪਾਂ ਨੇ ਚੌੜੀ ਕਰਾਈ ਹੈ, ਚਾਹੇ ਮੋਰਿੰਡੇ ਤੋਂ ਲੈ ਕੇ ਸਮਾਣੇ ਵੱਲੋਂ ਆਉਂਦੀ ਹੈ, ਕਿਹੜੀ ਵੀ ਗਿਣ ਲਓ ਕੋਈ। ਬਹੁਤ ਧੰਨਵਾਦ। ਬਹੁਤ ਵੱਡੀ ਪੱਧਰ ਤੇ ਸੜਕਾਂ ਦੇ ਜਿਹੜੇ ਕੰਮ ਹੋਏ ਆ, ਉਹ ਸਿੰਗਲਾ ਸਾਹਿਬ ਦੀ ਯੋਗਦਾਨ ਹੈ, ਇਹਨਾਂ ਦੀ ਦੇਣ ਹੈ। ਸੋ ਮੈਂ ਇਹਨਾਂ ਦਾ ਧੰਨਵਾਦੀ ਹਾਂ। ਅੱਜ ਸਾਡਾ ਇਹਨਾਂ ਦਾ ਮੁੱਲ ਉਤਾਰਨ ਦਾ ਮੌਕਾ ਆਇਆ ਹੈ। ਅਸੀਂ ਇੱਥੋਂ ਵੱਡੀ ਲੀਡ ਦੇ ਕੇ ਸਿੰਗਲਾ ਸਾਹਿਬ ਨੂੰ ਜਿਤਾਉਣਾ ਹੈ ਆਪਾਂ ਨੇ। ਤੁਹਾਡਾ ਮੈਨੂੰ ਸਹਿਯੋਗ ਚਾਹੀਦਾ ਹੈ। ਸਤਿਕਾਰਯੋਗ ਵੀਰੋ, ਚਮਕੌਰ ਸਾਹਿਬ ਇੱਕ ਇਲਾਕਾ ਹੈ ਜਿਹਦੇ ਵਿੱਚ ਯੂਨੀਵਰਸਿਟੀ ਬਣ ਰਹੀ ਹੈ, ਲੇਕਿਨ ਆ ਝਾੜੂ ਵਾਲਿਆਂ ਦੀ ਸਰਕਾਰ ਆਈ, ਝਾੜੂ ਖੜਾ ਕਰ ਲਿਆ, ਐਸੀ ਕਲੇਸ਼ ਹੋ ਗਿਆ, ਸਾਡੀ ਯੂਨੀਵਰਸਿਟੀ ਬੰਦ ਕੀਤੀ ਗਈ ਹੈ। ਆ ਹਸਪਤਾਲ ਹੈ ਚਮਕੌਰ ਸਾਹਿਬ ਦਾ, ਬਾਰਾਂ ਕਰੋੜ ਰੁਪਈਆ ਦੇ ਕੇ ਮੈਂ ਸ਼ਾਨਦਾਰ ਬਿਲਡਿੰਗ ਬਣਾਤੀ ਹੈ, ਲੇਕਿਨ ਜਿੱਦਣ ਦਾ ਝਾੜੂ ਖੜਾ ਹੋਇਆ, ਕਲੇਸ਼ ਹੋਇਆ, ਇਹਨਾਂ ਨੇ ਹਸਪਤਾਲ ਦਾ ਕੰਮ ਬੰਦ ਕੀਤਾ ਹੋਇਆ। ਸਿਰਫ ਇੱਕ ਡਾਕਟਰ ਹੈ ਇੱਥੇ, ਉਹ ਵੀ ਗਾਇਬ ਗਾਏ ਆਉਂਦਾ ਹੈ। ਕਿੰਨੇ ਹੀ ਬੰਦਿਆਂ ਦੀ ਮੌਤ ਹੋ ਚੁੱਕੀ ਹੈ। ਮੈਂ ਇਸ ਨੂੰ ਮੁੱਖ ਮੰਤਰੀ ਦੇ ਤੌਰ ਤੇ ਸਿਵਲ ਹਸਪਤਾਲ ਪਾਸ ਕੀਤਾ, ਉੱਨੀ ਡਾਕਟਰ ਹੋਣੇ ਚਾਹੀਦੇ ਇੱਥੇ, ਲੇਕਿਨ ਇੱਕ ਡਾਕਟਰ ਹੈ। ਅੱਜ ਕਿਸ ਤਰ੍ਹਾਂ ਸਾਡਾ ਇਲਾਜ ਹੋਏਗਾ? ਹਸਪਤਾਲ ਦੀ ਬਿਲਡਿੰਗ ਇੰਨੀ ਵਧੀਆ ਬਣ ਕੇ ਬੰਦ ਪਈ ਹੈ। ਇਹ ਝਾੜੂ ਦਾ ਰਾਜ ਲਿਆਉਣਾ ਸੀ ਆਪਾਂ, ਇਹ ਇਸ ਵਾਸਤੇ ਰਾਜ ਦਿੱਤਾ ਸੀ ਇਹਨਾਂ ਨੂੰ। ਇੱਕ ਕੰਮ ਨਹੀਂ ਹੈ, ਹਰ ਕੰਮ ਇਹਨਾਂ ਨੇ ਸਾਡਾ ਬੰਦ ਕਰਤਾ। ਯੂਨੀਵਰਸਿਟੀ ਬੰਦ ਕਰਤੀ, ਦੋ ਕਾਲਜ ਬਣ ਰਹੇ, ਇੱਕ ਬਣ ਰਿਹਾ ਰਸੂਲਪੁਰ, ਇੱਕ ਬਣ ਰਿਹਾ ਸਾਡੇ ਘੜੂਏ ਏਰੀਏ ਦੇ ਵਿੱਚ। ਦੋਨੋਂ ਆਈਟੀਆਈ ਕਾਲਜ ਬਿਲਡਿੰਗਾਂ ਖੜੀਆਂ ਹੋ ਗਈਆਂ, ਉਸ ਤੋਂ ਬਾਅਦ ਇਹਨਾਂ ਨੇ ਬਣਨ ਤੋਂ ਬੰਦ ਕੀਤੇ ਵੇ। ਕਿਆ ਬੈਰ ਹੈ ਇਹਨਾਂ ਦਾ ਚਮਕੌਰ ਸਾਹਿਬ ਇਲਾਕੇ ਦੇ ਨਾਲ ਝਾੜੂ ਵਾਲਿਆਂ ਦਾ, ਮੈਂ ਪੁੱਛਣਾ ਚਾਹੁੰਦਾ। ਆਹ ਡਾਕਟਰ ਹੈ ਇੱਥੇ ਇੱਕ ਘੁੰਮਦਾ, ਮੈਂ ਉਹਨੂੰ ਪੁੱਛਾਂ, ਫੇਲ ਐਮਐਲਏ ਦਾ ਹੈ, ਸਾਨੂੰ ਕਾਹਨੂੰ ਫੇਲ ਕਰਨ ਲੱਗਿਆ ਵਾ ਉਰੇ, ਸਾਡੇ ਇਲਾਕੇ ਨੂੰ ਫੇਲ ਕਰਨ ਲੱਗਿਆ ਵਾ। ਯਾਰ ਕੋਈ ਵੀ ਕੰਮ ਨਹੀਂ ਚੱਲ ਰਿਹਾ, ਕਾਲਜ ਬੰਦ ਕਰਤੇ, ਯੂਨੀਵਰਸਿਟੀ ਬੰਦ ਕਰਤੀ, ਜਿੰਨਾ ਇੱਥੇ ਅਸੀਂ ਕੰਮ ਸ਼ੁਰੂ ਕੀਤਾ ਸਾਰੇ ਹੀ ਬੰਦ ਕਰਤਾ। ਕਿਹੜਾ ਸਕੂਲ ਇਹਨਾਂ ਨੇ ਬਣਾਇਆ? ਜਦ ਮੈਂ ਮੰਤਰੀ ਸੀਗਾ, ਸਾਡੀਆਂ ਤੇ ਡਿਸਪੈਂਸਰੀਆਂ ਚੱਕਰ ਮਾਰਦੇ ਸੀ ਕਿ ਜੀ ਆਹ ਦੇਖੋ ਜੀ ਡਿਸਪੈਂਸਰੀ ਦਾ ਹਾਲ। ਉਹ ਤੁਸੀਂ ਕਿਆ ਕਰਤਾ ਬਈ, ਉਹ ਹੁਣ ਸਾਡੇ ਹਸਪਤਾਲ ਹੀ ਬੰਦ ਕਰਤੇ, ਡਿਸਪੈਂਸਰੀਆਂ ਦਾ ਡਿਸਪੈਂਸਰੀਆਂ। ਕੋਈ ਵੀ ਕੰਮ ਇਹਨਾਂ ਨੇ ਦੋ ਸਾਲ ਚ ਨਹੀਂ ਕਰਿਆ। ਸਾਡੇ ਪੰਚਾਇਤਾਂ ਦੇ ਪੈਸੇ ਵਾਪਸ ਲੈ ਗਏ। ਜਿੰਨੇ ਸਰਪੰਚ ਬੈਠੇ ਆ, ਕਿਸੇ ਨੂੰ ਪੰਜੀ ਨਹੀਂ ਲਾਣ ਦਿੱਤੀ। ਕਿਸੇ ਕੋਲ ਪੰਜਾਹ ਲੱਖ ਸੀ, ਕਿਸੇ ਕੋਲ ਕਰੋੜ ਸੀ, ਸਾਰੇ ਪੈਸੇ ਵਾਪਸ ਲੈ ਗਏ। ਤੇ ਅੱਜ ਤੱਕ ਦੋ ਰੁਪਏ ਕਿਸੇ ਪੰਚਾਇਤ ਦੇ ਹੱਥ ਪਰ ਨਹੀਂ ਰੱਖੇ। ਫਿਰ ਕਿਆ ਰਗੜ ਕੇ ਫੋੜੇ ਪਰ ਲਾਉਣਾ ਇਹੋ ਜਿਹੀ ਪੰਚਾਇਤ ਨੂੰ, ਸਰਪੰਚੀ ਔਰ ਇਹੋ ਜਿਹੀ ਸਰਕਾਰ ਨੂੰ, ਝਾੜੂ ਵਾਲੀ ਨੂੰ। ਹੁਣ ਆਪਾਂ ਨੂੰ ਝਾੜੂ ਹੀ ਫੇਰਨਾ ਪੈਣਾ ਇਹਨਾਂ ਪਰ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਮੌਕਾ ਆ ਗਿਆ, ਜੋ ਕਾਂਗਰਸ ਪਾਰਟੀ ਨੇ ਕੰਮ ਕੀਤੇ ਹੈ। ਆਹ ਸ਼ੈੱਡ ਦੇਖੋ ਤੁਸੀਂ, ਸਾਰਾ ਨਵਾਂ ਪਵਾਇਆ, ਆਹ ਫਰਸ਼ ਲਵਾਏ, ਕਿਹੜਾ ਕੰਮ ਹੈ? ਚਮਕੌਰ ਸਾਹਿਬ ਨੂੰ ਦੁਲਹਨ ਵਾਂਗੂ ਸਜਾਤਾ ਆਪਾਂ ਨੇ। ਤੁਸੀਂ ਦੇਖੋ ਦੁਕਾਨਾਂ ਪਰ ਮਾਰਬਲ ਲੱਗਿਆ ਵਾ, ਦੋਏ ਪਾਸੇ ਗੇਟ ਬਣ ਰਹੇ ਆ ਵੱਡੇ, ਇੱਕ ਬਾਬਾ ਸਾਹਿਬ ਬਾਬਾ ਅਜੀਤ ਸਿੰਘ ਜੀ ਦੇ ਨਾਮ ਤੇ, ਇੱਕ ਬਾਬਾ ਜੁਝਾਰ ਸਿੰਘ ਜੀ ਦੇ ਨਾਮ ਤੇ, ਦੋ ਵੱਡੇ ਗੇਟ ਬਣ ਰਹੇ ਹੈ। ਕੋਈ ਐਸਾ ਸ਼ਹਿਰ ਦੁਕਾਨਾਂ ਪਰ ਮਾਰਬਲ ਲੱਗ ਗਿਆ। ਇੱਕ ਕਹਿੰਦੇ ਸਿਟੀ ਸੈਂਟਰ ਅਸੀਂ ਬਣਾਇਆ, ਉਹ ਬੰਦ ਪਿਆ। ਜਿਹੜਾ ਅਜੂਬਾ ਆਪਾਂ ਬਣਾ ਕੇ ਚਮਕੌਰ ਸਾਹਿਬ ਦਾਸਤਾਨੇ ਸ਼ਹੀਦਾਂ, ਲਾਈਨ ਨਹੀਂ ਟੁੱਟੀ, ਦੋ ਸਾਲ ਹੋ ਗਏ ਲੋਕਾਂ ਦੀ ਦੇਖਣ ਵਾਲਿਆਂ ਦੀ। ਤੁਸੀਂ ਦੇਖ ਲਓ, ਹਰ ਟਾਈਮ ਲਾਈਨ ਲੱਗੀ ਰਹਿੰਦੀ ਆ ਉੱਥੇ, ਇੰਨੀ ਵਧੀਆ ਚੀਜ਼ ਬਣਾਈ ਆਪਾਂ ਨੇ।
ਚਮਕੌਰ ਸਾਹਿਬ।
ਇਹ ਕੰਮ ਹੁੰਦੇ ਆ। ਇਹ ਝਾੜੂ ਵਾਲੇ ਇੱਕ ਕੰਮ ਦਾ ਗਿਣਾਵੇ ਆ, ਕਿਸੇ ਕੰਗ ਨੂੰ ਪਤਾ ਨਹੀਂ ਕਿਹੜੀ ਸਟੇਟ ਤੋਂ ਲੈ ਕੇ ਆ ਗਏ, ਉਹ ਤਾਂ ਪੰਜਾਬ ਦਾ ਵੀ ਨਹੀਂ ਹੈ ਜਿਹੜਾ ਝਾੜੂ ਵਾਲਿਆਂ ਨੇ ਖੜਾ ਕਰਿਆ। ਹਾਂਜੀ, ਮੱਧ ਪ੍ਰਦੇਸ਼ ਤੋਂ ਬੰਦਾ ਲਿਆ ਕੇ ਖੜਾ ਕਰਿਆ। ਪਹਿਲਾਂ ਬੀਜੇਪੀ ਸੀਗਾ, ਕਹਿੰਦੇ ਜੀ ਅਸੀਂ ਬਾਹਰਲੀਆਂ ਪਾਰਟੀਆਂ ਦੇ ਨਹੀਂ ਬੰਦੇ ਲੈਂਦੇ। ਆਹੀ ਬੰਦਾ ਪਹਿਲਾਂ ਬੀਜੇਪੀ 'ਚ ਹੁੰਦਾ ਸੀ, ਆਹੀ ਬੰਦਾ ਹੁਣ ਝਾੜੂ 'ਚ। ਹੁਣ ਅਸੀਂ ਬੀਜੇਪੀ ਨੂੰ ਵੋਟ ਪਾ ਰਹੇ ਕਿ ਝਾੜੂ ਨੂੰ ਪਾ ਰਹੇ? ਸਤਿਕਾਰਯੋਗ ਵੀਰੋ, ਇਹੀ ਅਕਾਲੀ ਇੱਥੇ ਰਹੇ ਹੈ। ਕਦੇ ਕਿਸੇ ਨੇ ਚਮਕੌਰ ਸਾਹਿਬ ਦੀ ਸਾਰ ਲਈ ਹੈ ਤਾਂ ਦੱਸ ਦਿਓ ਮੈਨੂੰ। ਕਿਸੇ ਅਕਾਲੀ ਨੇ ਇੱਥੇ ਇੱਟ ਵੀ ਲਵਾਈ ਹੋਵੇ? ਮਾਰਬਲ ਤਾਂ ਲਾਉਣਾ ਕਿਆ ਹੈ, ਆਪਾਂ ਮਾਰਬਲ ਲਗਾਤੇ। ਆਪਣਾ ਇਲਾਕਾ ਅੱਜ ਪੰਜਾਬ 'ਚ ਪਹਿਲੇ ਨੰਬਰ ਦਾ ਇਲਾਕਾ ਹੈ। ਹਾਰਾਂ ਜੀਤਾਂ ਬਣੀਆਂ ਹੋਈਆਂ, ਲੇਕਿਨ ਸਿਰ ਕੱਢ ਇਲਾਕਾ ਬਣ ਗਿਆ ਚਮਕੌਰ ਸਾਹਿਬ ਅੱਜ। ਸੋ ਇਹ ਸਿਰ ਕੱਢ ਇਲਾਕੇ ਨੂੰ ਅੱਗੇ ਲੈ ਕੇ ਜਾਣਾ ਸਾਨੂੰ ਬਹੁਤ ਹੀ ਸ਼ਾਨਦਾਰ ਭਰਾ, ਇੱਕ ਯੋਗ ਬੰਦਾ ਜਿਹੜਾ ਵਿਧਾਨ ਸਭਾ 'ਚ ਗੱਲ ਕਰਦਾ ਸੀ, ਪਾਰਲੀਮੈਂਟ 'ਚ ਗੱਲ ਕਰ ਸਕਦਾ ਹੈ। ਚੰਦੂ ਮਾਜਰਾ ਜੀ ਨੇ ਕਿਹੜਾ ਅੱਜ ਤੱਕ ਕੰਮ ਕਰਿਆ? ਕੋਈ ਇੱਕ ਕੰਮ ਦਾ ਗਿਣਾ ਯਾਰ ਜਿਹੜਾ ਤਾਂ ਚਮਕੌਰ ਸਾਹਿਬ ਹਲਕੇ ਵਾਸਤੇ ਕਰਿਆ ਹੋਵੇ। ਕੋਈ ਇੱਕ ਕੁਛ ਤਾਂ ਮੂੰਹ 'ਚ ਪਾ ਲੈ ਵੀ ਮੈਂ ਆਹ ਲੈ ਕੇ ਆਇਆ ਸੀ ਚਮਕੌਰ ਸਾਹਿਬ ਨੂੰ। ਆ ਸਿੰਗਲਾ ਜੀ ਅਜੇ ਤਾਂ ਇੱਥੇ ਐਮਪੀ ਬਣਨਾ ਹੈ, ਪਹਿਲੇ ਹੀ ਮੈਂ ਇਹਨਾਂ ਦੇ ਸੌ ਕੰਮ ਗਿਣਾਉਂਦਾ ਜਿਹੜੇ ਇਹਨਾਂ ਨੇ ਕਰੇ। ਘਰ ਘਰ ਨੂੰ ਸੜਕਾਂ ਪੱਕੀਆਂ, ਰੋਡ ਰੋਲਰ ਇੱਥੇ ਤੇ ਜਾਣ ਨਹੀਂ ਦਿੱਤੇ ਜਿੰਨੀ ਦੇਰ ਇਹ ਮੁੱਖ ਮੰਤਰੀ ਰਹੇ ਹੈ ਪੀਡਬਲਯੂਡੀ ਦੇ। ਆ ਰੋਡ ਰੋਲਰ ਕਦੇ ਦਿਖਿਆ ਨਹੀਂ ਜਿੱਦਣ ਦੀ ਆ ਸਰਕਾਰ ਬਣੀ ਝਾੜੂ ਵਾਲਿਆਂ ਦੀ। ਇਸ ਕਰਕੇ ਸਤਿਕਾਰਯੋਗ ਵੀਰੋ, ਮੈਂ ਜਲੰਧਰ ਦੇ ਵਿੱਚ ਕੰਮ ਕਰ ਰਿਹਾ, ਤੁਹਾਡੇ ਆਸ਼ੀਰਵਾਦ ਨਾਲ ਆਪਾਂ ਵੱਡੇ ਪੱਧਰ ਦੇ ਉੱਤੇ ਜਿੱਤਾਂਗੇ, ਇਸ ਗੱਲ ਦਾ ਤੁਹਾਨੂੰ ਮੈਂ ਅੱਜ ਯਕੀਨ ਦਿਵਾਉਂਦਾ। ਲੇਕਿਨ ਮੈਂ ਕਈ ਵਾਰ ਤੁਹਾਡੇ ਪਾਸ ਇੱਥੇ ਇਸ ਇਲੈਕਸ਼ਨ ਨੂੰ ਹੋਰ ਵਧਾਉਣ ਵਾਸਤੇ ਆਉਂਗਾ। ਆਪਾਂ ਨੇ ਇੱਕ ਇੱਕ ਵੋਟ ਸਿੰਗਲਾ ਜੀ ਨੂੰ ਪਾਉਣੀ। ਸੋ ਮੈਂ ਧੰਨਵਾਦੀ ਹਾਂ ਸਿੰਗਲਾ ਜੀ ਦਾ। ਮੈਂ ਸਾਰੇ ਸਰਪੰਚ ਭਰਾਵਾਂ ਨੂੰ, ਕਿਉਂਕਿ ਮੇਨ ਵਰਕਰ ਹੈ ਤੁਸੀਂ ਬੈਠੇ, ਸਾਡੇ ਇੱਥੇ ਲੀਡਰ ਬੈਠੇ ਜਿਨ੍ਹਾਂ ਨੇ ਪਿੰਡ ਜਿਤਾਉਣੇ, ਸਾਰੇ ਸਰਪੰਚਾਂ ਨੂੰ ਬੇਨਤੀ ਕਰਦਾ, ਇੱਧਰ ਉੱਧਰ ਫਿਰਨ ਦੀ ਲੋੜ ਨਹੀਂ ਹੈ। ਮੈਨੂੰ ਤੁਹਾਡਾ ਆਪਣਾ ਪਿੰਡ ਜਿੱਤਿਆ ਹੋਇਆ ਚਾਹੀਦਾ। ਕੋਈ ਪਿੰਡ ਦੋ ਸੌ ਤੋਂ ਘੱਟ ਵੋਟ ਪਾਉਣਾ ਨਹੀਂ। ਲੋਕ ਵੋਟ ਪਾਉਣਾ ਚਾਹੁੰਦੇ ਆਪਣੇ ਕੰਮ ਨੂੰ, ਲੋਕ ਵੋਟ ਪਾਉਣਾ ਚਾਹੁੰਦੇ ਕਾਂਗਰਸ ਪਾਰਟੀ ਨੂੰ, ਲੋਕ ਵੋਟ ਪਾਉਣਾ ਚਾਹੁੰਦੇ ਸਿੰਗਲਾ ਜੀ ਨੂੰ। ਤੁਸੀਂ ਪਾਉਣ ਦਾ ਕੰਮ ਕਰਨਾ ਹੈ, ਹਰ ਘਰ ਵਿੱਚ ਤੁਸੀਂ ਆਪ ਜਾਣਾ ਹੈ। ਉਹਨਾਂ ਨੂੰ ਇੱਕ ਗੱਲ ਦੱਸ ਦਿਓ ਬਈ ਸਾਡੇ ਕੰਮ ਦੇਖ ਲਓ ਪਿਛਲੇ ਪੰਜ ਸਾਲ ਦੇ, ਜਾਂ ਡਾਕਟਰ ਦੀ ਸ਼ਕਲ ਦੇਖ ਲਓ ਜਿਹੜਾ ਇੱਥੇ ਫਿਰਦਾ ਹੈ ਐਮਐਲਏ। ਕੱਲ ਕੱਲ ਪੱਤਰਕਾਰਾਂ ਨੂੰ ਗਾਲਾਂ ਕੱਢਤੀਆਂ ਉਹਨੇ, ਯਾਰ ਕਿਉਂ ਬਖਲਾਇਆ ਹੋਇਆ ਤੂੰ, ਅਜੇ ਤਾਂ ਸ਼ੁਰੂਆਤ ਵੀ ਨਹੀਂ ਹੋਈ, ਤੇਰੀਆਂ ਢੋਲਕੀਆਂ ਵਾਪਸ ਨਹੀਂ ਖਾਲੀ ਭੇਜਣੀਆਂ ਉਹਨੇ।
ਇਹਨਾਂ ਪਤਾ ਇਹਨਾਂ ਦੇ ਮੁੱਖ ਮੰਤਰੀ ਪਾਸ ਕੋਈ ਉਪਲਬਧੀ ਨਹੀਂ ਦੱਸਣ ਨੂੰ। ਛੱਬੀ ਜਨਵਰੀ ਨੂੰ ਆਪਣੀਆਂ ਉਪਲਬਧੀਆਂ ਦੱਸਣੀਆਂ ਹੁੰਦੀਆਂ ਤੇ ਛੱਬੀ ਜਨਵਰੀ ਨੂੰ ਆਪਣੇ ਘਰ ਦੀਆਂ ਉਪਲਬਧੀਆਂ ਦੱਸਣ ਲੱਗ ਗਿਆ। ਕਹਿੰਦਾ ਜੀ ਮੇਰੇ ਘਰ ਖੁਸ਼ੀ ਆਉਣ ਵਾਲੀ ਹੈ। ਉਹ ਭਾਈ ਤੂੰ ਸਰਕਾਰ ਨੇ ਦੱਸ ਕਿਆ ਕਰਿਆ, ਤੂੰ ਆਪਣੇ ਘਰ ਦੀ ਖੁਸ਼ੀ ਦੱਸੀ ਜਾਂਦਾ। ਐਲਾਨ ਕਰਦਾ, ਕਹਿੰਦਾ ਮੇਰੇ ਬੱਚਾ ਹੋਣੇ ਵਾਲਾ। ਦੋ ਕੁ ਮਹੀਨੇ ਬਾਅਦ ਬੱਚਾ ਹੋ ਗਿਆ। ਮੈਨੂੰ ਕਹਿੰਦੇ ਜੀ ਮੁੱਖ ਮੰਤਰੀ ਦੇ ਘਰ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਬੜਾ ਧੰਨਵਾਦ ਹੈ, ਪਹਿਲਾ ਹੀ ਐਲਾਨ ਹੈ ਜਿਹੜਾ ਇਹਦਾ ਪੂਰਾ ਹੋਇਆ, ਅੱਜ ਤੱਕ ਤਾਂ ਕੋਈ ਪੂਰਾ ਹੋਇਆ ਨਹੀਂ। ਸੋ ਇਹ ਲੋਕ ਰਾਜ ਕਰਨ ਵਾਲੇ ਨਹੀਂ ਹੈ। ਮੈਂ ਕਿਹਾ ਸੀ ਸ਼ਰਾਬੀਆਂ ਦੇ ਹੱਥ 'ਚ ਨਾ ਫੜਾਓ, ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਫੜਾਤਾ ਜੀ। ਨੁਕਸਾਨ ਹੋ ਗਿਆ ਆਪਣਾ ਬਹੁਤ ਭਾਰੀ ਪੰਜਾਬ ਦਾ। ਇਹ ਕਾਲੇ ਦਿਨਾਂ 'ਚ ਲਿਖਿਆ ਜਾਣਾ, ਦੋ ਸਾਲ ਜਿਹੜੇ ਲੰਘੇ, ਅੱਜ ਚਾਰ ਤਰੀਕ ਲੰਘਣੀ, ਇਹਨਾਂ ਦਾ ਬਿਸਤਰਾ ਗੋਲ ਹੋ ਜਾਣਾ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਅਕਾਲੀ ਦਲ ਨੂੰ ਵੋਟ ਪਾ ਕੇ ਖਰਾਬ ਨਾ ਕਰਿਓ ਐਵੇਂ। ਪਿੰਡ ਵਾਲਿਆਂ ਨੂੰ ਕਹਿ ਦਿਓ ਕੁਛ ਨਹੀਂ ਪੱਲੇ। ਅਕਾਲੀ ਦਲ ਦੇ ਨਾ ਉਹ ਇੰਡੀਆ ਅਲਾਇੰਸ ਵਿੱਚ ਹੈ, ਨਾ ਉਹ ਬੀਜੇਪੀ ਕੰਨੀ ਹੈ। ਲੰਡਾ ਚਿੜਾ ਹੈ ਲੰਡਾ, ਲੰਡੇ ਚਿੜੇ ਨਾਲ ਤਾਂ ਚਿੜੀ ਵੀ ਨਹੀਂ ਖੜਦੀ ਯਾਰ, ਤੁਸੀਂ ਵੋਟਾਂ ਕਿੱਥੇ ਤੇ ਭਾਲਦੇ ਹੋ? ਤੁਸੀਂ ਮੈਨੂੰ ਇਹ ਦੱਸੋ ਵੀ ਜੇ ਅਕਾਲੀ ਦਲ ਦਾ ਚੰਦੂ ਮਾਜਰਾ ਸਾਹਿਬ ਜਿੱਤ ਜਵੇ ਤਾਂ ਕਿੱਧਰ ਜਾਊਗਾ ਉਹ? ਨਾ ਨਾ ਉਹਨੇ ਬੀਜੇਪੀ ਨੇ ਲੈਣਾ ਉਹਨੂੰ, ਐਨਡੀਏ ਵਾਲਿਆਂ ਨੇ, ਨਾ ਉਹਨੂੰ ਕਾਂਗਰਸ ਕਦੇ ਜਾਣਾ ਉਹਨੇ, ਉਹੀ ਫਿਰੀ ਜਾਊਗੇ ਲੜੇ ਦੇ ਲੜੇ। ਫਿਰ ਅਜਿਹੇ ਬੰਦੇ ਨੂੰ ਵੋਟ ਕਾ ਪਾ ਕੇ ਕਿਆ ਫਾਇਦਾ, ਇਕੱਲੇ ਹੀ ਫਿਰੀ ਜਾਊਗਾ। ਇਸ ਕਰਕੇ ਅਕਾਲੀ ਵੀਰਾਂ ਨੂੰ ਕਹਿਣਾ ਚਾਹੁੰਦਾ, ਅੱਜ ਚਮਕੌਰ ਸਾਹਿਬ ਦੀ ਇੱਕ ਵਾਰ ਮਾਰਬਲ ਲੱਗਿਆ ਵਾ ਦੇਖ ਲਿਓ, ਗੁਰਦੁਆਰਾ ਸਾਹਿਬ ਤੇ ਲਾਈਟਾਂ ਲੱਗੀਆਂ ਹੋਈਆਂ ਦੇਖ ਲਿਓ, ਇੱਕ ਵਾਰ ਥੀਮ ਪਾਰਕ ਦੇਖ ਲਿਓ। ਵੋਟ ਪਾਉਣ ਤੋਂ ਪਹਿਲਾਂ ਇਹ ਦੇਖ ਲਿਓ ਵੀ ਅਸਲੀ ਕੌਣ ਹੈ ਜਿਹੜਾ ਸਿੱਖ ਕੌਮ ਦੀ ਸੇਵਾ ਕਰ ਰਿਹਾ ਹੈ। ਇਸ ਕਰਕੇ ਕਾਂਗਰਸ ਨੂੰ ਸਾਰੇ ਜਾਣੇ ਵੋਟਾਂ ਪਾਓ, ਕੋਈ ਫਾਇਦਾ ਨਹੀਂ ਹੈ ਚੰਦੂ ਮਾਜਰਾ ਸਾਹਿਬ ਨੂੰ ਵੋਟ ਪਾ ਕੇ ਖਰਾਬ ਹੀ ਕਰਨੀ ਹੈ, ਐਵੇਂ ਖੂਹ ਖਾਤੇ ਹੀ ਜਾਣੀ ਹੈ, ਕਿਸੇ ਕੰਮ ਨਹੀਂ ਆਣੀ ਨਾ। ਔਰ ਫਿਰ ਇਹ ਹੈ ਕਿਸੇ ਪਾਸੇ ਹੁਣ ਪੈ ਵੀ ਨਹੀਂ ਰਹੀ। ਪਹਿਲਾਂ ਤਾਂ ਬੀਜੇਪੀ ਦੇ ਸਹਾਰੇ ਨਾਲ ਥੋੜਾ ਬਹੁਤ ਜਿੱਤ ਵੀ ਜਾਂਦੇ ਸੀ, ਇਸ ਵਾਰ ਕੋਈ ਵੀ ਗੱਲ ਨਹੀਂ ਪੰਜਾਬ ਦੇ ਵਿੱਚ। ਸੋ ਮੁਕਾਬਲਾ ਕੋਈ ਨਹੀਂ ਹੈ ਆਪਣਾ, ਆਪਾਂ ਜਿੱਤਦੇ ਵੱਡੀ ਵੋਟਾਂ ਤੇ, ਜਿੰਨੀਆਂ ਇਹਨਾਂ ਸਾਰਿਆਂ ਨੂੰ ਮਿਲ ਕੇ ਪੈਣੀਆਂ ਉਨੀਆਂ ਆਪਾਂ ਇਕੱਲਿਆਂ ਨੂੰ ਵੋਟਾਂ ਪੈਣੀਆਂ ਇਸ ਵਾਰ। ਸੋ ਲੋਕ ਪਾਉਣ ਨੂੰ ਤਿਆਰ ਹੈ। ਮੈਂ ਸਾਰੇ ਸਰਪੰਚਾਂ ਨੂੰ ਬੇਨਤੀ ਕਰਦਾ, ਇੱਕ ਇੱਕ ਵੋਟ ਤੁਸੀਂ ਆਪ ਜਾ ਕੇ ਪਾਉਣੀ। ਮੈਨੂੰ ਤਾਂ ਤੁਹਾਡਾ ਪਿੰਡ ਜਿੱਤਿਆ ਵਾ ਦੇ ਦਿਓ, ਮੈਨੂੰ ਕੋਈ ਜ਼ਰੂਰਤ ਨਹੀਂ। ਤੁਸੀਂ ਤਾਈਨੌਰ ਵਾਲੇ ਦੂਸਰੇ ਪਾਸੇ ਨਾ ਘੁੰਮੋ, ਦੂਸਰੇ ਵਾਲੇ ਤੀਸਰੇ ਪਾਸੇ ਨਾ, ਆਪਣਾ ਆਪਣਾ ਪਿੰਡ ਸਾਂਭ ਲਓ, ਸਾਰਾ ਹਲਕਾ ਸਾਂਭੇ ਜਾਣਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਧੰਨਵਾਦੀ ਹਾਂ। ਮੇਰੇ ਪਰਿਵਾਰ ਦੇ ਵਿੱਚ ਮੇਰਾ ਭਾਈ ਆਜ਼ਾਦ ਲੜ ਗਿਆ ਸੀ ਪਿਛਲੀ ਵਾਰੀ ਨਾਲ ਦੇ ਹਲਕੇ ਚੋਂ, ਅੱਜ ਅਸੀਂ ਪਰਿਵਾਰ ਨੂੰ ਇਕੱਠਾ ਕਰ ਰਹੇ, ਫਿਰ ਪਰਿਵਾਰ ਦੇ ਵਿੱਚ ਲੈ ਕੇ ਆ ਰਹੇ ਉਹਨੂੰ ਉਹਨੂੰ ਕਾਂਗਰਸ ਪਾਰਟੀ ਜੁਆਇਨ ਕਰ ਰਹੇ। ਸਿੰਗਲਾ ਸਾਹਿਬ ਦਾ ਧੰਨਵਾਦੀ ਹਾਂ, ਰਾਹੁਲ ਗਾਂਧੀ ਜੀ ਦਾ ਧੰਨਵਾਦੀ ਹਾਂ ਤੇ ਧੰਨਵਾਦੀ ਹਾਂ ਆਪਣੇ ਚਾਰ ਸਾਹਿਬ ਦਾ, ਜਿਨ੍ਹਾਂ ਨੇ ਉਹਨੂੰ ਜੁਆਇਨ ਕਰਾ ਰਹੇ ਅੱਜ, ਜਿਨ੍ਹਾਂ ਦੀ ਰਹਿ- ਜਿਨ੍ਹਾਂ ਦੀ ਮਰਜ਼ੀ ਦੇ ਨਾਲ ਸਿੰਗਲਾ ਸਾਹਿਬ ਕਰਾਉਣਗੇ।
ਦਾ ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸੋ ਸਾਰਿਆਂ ਨੂੰ ਬੇਨਤੀ ਹੈ, ਇੱਕ ਵਾਰੀ ਆਪਣੇ ਆਪਣੇ ਹੱਥ ਖੜੇ ਕਰਕੇ ਦੋਏ ਚੰਨੀ ਸਾਹਿਬ ਦੇ ਹੱਕ 'ਚ ਨਾਰਾ ਲਾਉਣਾ। ਸਰਦਾਰ ਚਰਨਜੀਤ ਸਿੰਘ ਚੰਨੀ, ਸਰਦਾਰ ਚਰਨਜੀਤ ਸਿੰਘ ਚੰਨੀ, ਸ੍ਰੀ ਵਿਜੇਂਦਰ ਸਿੰਗਲਾ ਜੀ, ਸ੍ਰੀ ਵਿਜੇਂਦਰ ਸਿੰਗਲਾ ਜੀ। ਜਿੱਤੂਗਾ ਬਈ ਜਿੱਤੂਗਾ, ਪੰਜੇ ਵਾਲਾ ਜਿੱਤੂਗਾ, ਜਿੱਤੂਗਾ ਬਈ ਜਿੱਤੂਗਾ।
ਮੈਂ ਵੀ ਉਰੇ ਕਈ ਇਲੈਕਸ਼ਨ ਲੜ ਲਏ, ਜਿੰਨਾ ਉਤਸ਼ਾਹ ਐਤਕੀ ਕਰੰਟ ਹੈ ਨਾ ਤੁਹਾਡੇ 'ਚ, ਐਤਕੀ ਸਭ ਤੋਂ ਜ਼ਿਆਦਾ ਲੀਡ ਪਰ ਜਿੱਤਣਾ ਤੁਸੀਂ। ਸੋ ਮੈਂ ਸਿੰਗਲਾ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਆਪਣੇ ਵਿਚਾਰ ਪੇਸ਼ ਕਰਨਗੇ।
ਤੁਹਾਨੂੰ ਜਲੰਧਰ ਦਾ ਵੀ ਜਿਤਾਉਣਾ ਜੀ, ਜਲੰਧਰ ਤੇ ਵੀ।